ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਪਹਿਲਾਂ ਮੈਨੂੰ ਅੱਜ ਦੱਸੋ ਤੁਹਾਡਾ ਕੀ ਹਾਲ ਚਾਲ ਆ?
ਹਾਲ ਬਿਲਕੁਲ ਠੀਕ ਆ, ਚੜ੍ਹਦੀ ਕਲਾ।
ਤੇ ਮੈਨੂੰ ਤੁਸੀਂ ਆਈਂ ਦੱਸੋ, ਅੱਜ ਤੁਸੀਂ ਇਕੱਠੇ ਹੀ ਹੋਏ ਕਾਹਤੋਂ ਬੈਠੇ ਹੋ?
ਇਕੱਠੇ ਜੇ ਮੈਂ ਇਕੱਲਾ ਥੋੜਾ ਹੋਇਆ, ਇਕੱਠੇ ਤਾਂ ਸਾਰੇ ਹੋਏ ਪਏ ਨੇ। ਠੰਡ 'ਚ ਸਾਰਿਆਂ ਨੂੰ ਇਕੱਠੇ ਕੀਤਾ ਪਿਆ। ਹੁਣ ਤੁਸੀਂ ਹੋ ਆ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਵੀ ਇਕੱਠੇ ਹੀ ਹੋਏ ਬੈਠੇ ਸੀ। ਇਹ ਜਿਹੜੀ ਇਹਨਾਂ ਨੇ ਚੁੰਨੀ ਲਈ ਆ ਨਾ, ਇਹ ਪਹਿਲਾਂ ਨਹੀਂ ਸੀ ਲਈ, ਪਹਿਲਾਂ ਟੋਪੀ ਲਈ ਹੋਈ ਸੀ ਤੇ ਆ ਲਾਈਵ ਕਰਨ ਦੇ ਲਈ ਟੋਪੀ ਟਾਪੀ ਲਾਹ ਕੇ ਚੁੰਨੀ ਲਈ ਆ, ਕੋਟੀ ਵੀ ਪਾਈ ਹੋਈ ਸੀ ਵੱਡੀ। ਹਾਂ, ਇਸ ਕਰਕੇ ਇਕੱਠੇ ਤਾਂ ਸਾਰੇ ਹੀ ਹੋਏ ਪਏ ਆ। ਹਾਂਜੀ, ਆਪਾਂ ਮੇਨ ਸਵਾਲਾਂ ਤੇ ਆਈਏ।
ਹਾਂਜੀ, ਤੇ ਅੱਜ ਮੇਰਾ ਪਹਿਲਾਂ ਇਹ ਸਵਾਲ ਆ, ਸ਼ੰਭੂ ਤੇ ਖਨੌਰੀ ਬਾਰਡਰ ਦੀਆਂ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀ ਜਥੇਬੰਦੀਆਂ, ਉਹਨਾਂ ਨੇ ਅੱਜ ਮੀਟਿੰਗ ਕੀਤੀ ਆ ਪਾਤੜਾਂ ਦੇ ਵਿੱਚ ਏਕਤਾ ਦੇ ਲਈ, ਤੇ ਉਹਦਾ ਕੀ ਨਤੀਜਾ ਨਿਕਲਿਆ?
ਦੇਖੋ ਜੀ, ਏਕਤਾ ਮੀਟਿੰਗ ਅੱਜ ਹੋਈ ਹੈ। ਪੂਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਤੇ ਐਸਕੇਐਮ ਐਸਕੇਐਮ ਵਾਲੀਆਂ ਜਥੇਬੰਦੀਆਂ ਦੀ ਏਕਤਾ ਮੀਟਿੰਗ ਦਾ ਨਤੀਜਾ ਕੀ ਨਿਕਲਿਆ। ਦੇਖੋ ਜੀ, ਪਹਿਲਾ ਨਤੀਜਾ ਤਾਂ ਇਹ ਨਿਕਲਿਆ ਕਿ ਕੁਝ ਐਕਸ਼ਨ ਜਿਹੜੇ ਨੇ ਸਾਂਝੇ ਕੀਤੇ ਗਏ ਨੇ, ਜਿਵੇਂ ਕਿ ਵੀਹ ਤਰੀਕ ਨੂੰ ਸੱਦਾ ਦਿੱਤਾ ਗਿਆ, ਸਾਰੇ ਐਮਪੀ, ਮੈਂਬਰ ਪਾਰਲੀਮੈਂਟ ਉਹਨਾਂ ਦੇ ਘਰਾਂ ਦੇ ਘਿਰਾਓ ਕਰਨੇ ਆ, ਤੇ ਉਹ ਸ਼ੰਭੂ, ਖਨੌਰੀ ਤੇ ਐਸਕੇਐਮ ਇਹ ਤਿੰਨੋਂ ਫੋਰਮ ਜਿਹੜੇ ਆ ਇਕੱਠੇ ਘਿਰਾਓ ਕਰਨਗੇ। ਇਹ ਸੱਜਾ ਸੱਦਾ ਵੱਡਾ ਸਾਂਝਾ ਕਰ ਲਿਆ ਗਿਆ। ਦੂਜਾ ਕਰ ਲਿਆ ਗਿਆ ਕਿ ਛੱਬੀ ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕਰਨਾ। ਛੱਬੀ ਜਨਵਰੀ ਨੂੰ ਜਿਹੜਾ ਗਣਤੰਤਰ ਦਿਵਸ ਹੁੰਦਾ, ਸੰਵਿਧਾਨ ਦਿਵਸ ਹੁੰਦਾ, ਤਾਂ ਉਸ ਦਿਨ ਪੂਰੇ ਦੇਸ਼ 'ਚ ਟਰੈਕਟਰ ਮਾਰਚ ਦਾ ਜਿਹੜਾ ਸੱਦਾ ਉਹ ਵੀ ਸਾਂਝਾ ਕਰ ਲਿਆ ਗਿਆ, ਉਹ ਵੀ ਹੁਣ ਇਕੱਠੇ ਕੀਤਾ ਜਾਊਗਾ। ਔਰ ਜਿਹੜੀ ਪੂਰਾ ਪੰਜਾਬ ਦੇਖਣਾ ਚਾਹੁੰਦਾ ਹੈ ਵੀ ਏਕਤਾ ਹੋ ਰਹੀ ਹੈ ਕਿ ਨਹੀਂ, ਏਕਤਾ ਬਈ ਨਹੀਂ ਹੋਈ। ਜਿਹੋ ਜਿਹੀ ਏਕਤਾ ਲੋਕ ਵੇਖਣੀ ਚਾਹੁੰਦੇ ਨੇ ਉਹ ਏਕਤਾ ਨਹੀਂ ਹੋਈ। ਵੇਖੋ, ਇੱਥੋਂ ਤੱਕ ਏਕਤਾ ਹੋ ਸਕਦੀ ਹੈ ਵੀ ਸੱਦੇ ਇਕੱਠੇ ਤਾਲਮੇਲ ਨਾਲ, ਪਰ ਜੇ ਕੋਈ ਇਹ ਕਵੇ ਕਿ ਇਹ ਇਕੱਠੇ ਹੀ ਹੋ ਜਾਣ ਸਾਰੇ ਇੱਕਦਮ, ਇਹ ਮੇਰੇ ਖਿਆਲ ਦੇ ਨਾਲ ਅਜੇ ਹਵਾਈ ਗੱਲਾਂ ਨੇ। ਦੇਖੋ, ਪਹਿਲੀ ਗੱਲ ਇਕੱਠੇ ਹੋਣਾ ਚਾਹੀਦਾ ਹੈ, ਪੂਰੇ ਪੰਜਾਬ ਦੇ ਲੋਕ ਵੀ ਚਾਹੁੰਦੇ ਨੇ ਤੇ ਸਾਰੇ ਚਾਹੁੰਦੇ ਨੇ, ਪਰ ਜਿੰਨੇ ਜਥੇਬੰਦੀਆਂ ਦੇ ਵਿੱਚ ਵਿਚਾਰਧਾਰਾ ਦੇ, ਸਿਧਾਂਤ ਦੇ, ਕੰਮ ਕਰਨ ਦੇ, ਲਾਈਨ ਦੇ ਵਖਰੇਵੇਂ ਨੇ, ਉਹਨਾਂ ਦੇ ਵਿੱਚ ਜੇ ਜੇ ਕੋਈ ਐਂ ਸੋਚੇ, ਆਦਰਸ਼ਵਾਦੀ ਤਰੀਕੇ ਨਾਲ ਸੋਚੇ, ਹਵਾ 'ਚ ਸੋਚੇ ਵੀ ਇਹ ਇੱਕੋ ਦਮ ਸਾਰੇ ਇਕੱਠੇ ਹੋ ਜਾਣ, ਇਹ ਅਜੇ ਸੰਭਵ ਨਹੀਂਗਾ। ਦੇਖੋ, ਦਿੱਲੀ ਮੋਰਚੇ 'ਚ ਜਿਵੇਂ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਉਸ ਤੋਂ ਬਾਅਦ ਹੁਣ ਤਿੰਨ ਫੋਰਮ ਬਣ ਗਏ। ਸ਼ੰਭੂ ਖਨੌਰੀ ਵਾਲਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਔਰ ਜਿਹੜਾ ਦੂਜੇ ਪਾਸੇ ਬੈਠੇ ਨੇ ਜਥੇਬੰਦੀਆਂ ਜਿਨ੍ਹਾਂ ਨੇ ਨਾਂ ਰੱਖਿਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਤੀਜੇ ਪਾਸੇ ਜਿਹੜਾ ਪਹਿਲਾਂ ਵਾਲਾ ਸੰਯੁਕਤ ਕਿਸਾਨ ਮੋਰਚਾ ਭਾਰਤ।
ਤਿੰਨਾਂ ਦੇ ਵਿੱਚ ਵਖਰੇਵੇਂ ਨੇ, ਇਸੇ ਕਰਕੇ ਅਲੱਗ-ਅਲੱਗ ਨੇ। ਹੁਣ ਕਈ ਲੋਕ ਨੇ ਜਿਹੜੇ ਹਵਾ 'ਚ ਗੱਲਾਂ ਸੋਚਦੇ ਨੇ, ਜਿਹੜੇ ਆਦਰਸ਼ਵਾਦੀ ਨੇ, ਉਹ ਕਈ ਤਾਂ ਕਹਿਣਗੇ ਯਾਰ ਇਹ ਸਾਰੇ ਇੱਕੋ ਜਥੇਬੰਦੀ ਕਿਉਂ ਨਹੀਂ ਬਣਾ ਲੈਂਦੇ, ਸਾਰਿਆਂ ਨੂੰ ਇੱਕੋ ਜਥੇਬੰਦੀ ਬਣਾ ਲੈਣੀ ਚਾਹੀਦੀ ਹੈ। ਇਹ ਸਾਰੀਆਂ ਗੱਲਾਂ ਹਵਾਈ ਨੇ, ਆਦਰਸ਼ਵਾਦੀ ਨੇ, ਇਹ ਸੁਣਨ ਤੇ ਕਹਿਣ ਨੂੰ ਤਾਂ ਚੰਗੀਆਂ ਲੱਗਦੀਆਂ, ਪਰ ਇਹ ਹਕੀਕੀ ਨਹੀਂ ਹੈਗੀਆਂ। ਦੇਖੋ, ਇੱਕ ਪਰਿਵਾਰ 'ਚ ਪੰਜ ਜੀ ਹੋਣ ਨਾ, ਇੱਕੋ ਮੁੱਦੇ ਤੇ ਉਹਨਾਂ ਦੀ ਰਾਏ ਕਈ ਵਾਰੀ ਨਹੀਂ ਰਲਦੀ, ਸੋਚ ਵੱਖਰੀ ਵੱਖਰੀ, ਅਕਲ ਦਾ ਪੱਧਰ ਵੱਖੋ ਵੱਖਰਾ, ਸਿਧਾਂਤ ਵੱਖੋ ਵੱਖਰੇ, ਵਿਚਾਰਧਾਰਾ ਵੱਖੋ ਵੱਖਰੀ, ਪਿਓ ਪੁੱਤ ਦੀ ਸੋਚ ਨਹੀਂ ਰਲਦੀ। ਜਿੰਨਾ ਹੋ ਸਕੇ ਹੋਣਾ ਚਾਹੀਦਾ ਹੈ ਕਿ ਸੋਚਾਂ ਅਲੱਗ-ਅਲੱਗ ਹੋਣ ਪਰ ਕੰਮ ਇਕੱਠੇ ਹੋਣ। ਇਸੇ ਤਰ੍ਹਾਂ ਜੇਕਰ ਸੰਯੁਕਤ ਇਹ ਤਿੰਨੇ ਜਿਹੜੇ ਫੋਰਮ ਨੇ ਇਹ ਇਕੱਠੇ ਹੋ ਕੇ ਕੰਮ ਇਕੱਠਾ ਕਰਨ ਲੱਗ ਪੈਣ, ਮਤਲਬ ਸੰਘਰਸ਼ ਇਕੱਠਾ ਕਰ ਲੈਣ, ਤਾਂ ਇਹ ਬਹੁਤ ਵਧੀਆ ਗੱਲ ਆ। ਅੱਜ ਇੱਥੋਂ ਤੱਕ ਹੀ ਗੱਲ ਪਹੁੰਚੀ ਹੈ। ਜੇ ਕੋਈ ਇਹ ਸੁਣਨਾ ਚਾਹੁੰਦਾ ਮੇਰੇ ਕੋਲੋਂ ਵੀ ਏਕਤਾ ਹੋਈ ਹੈ ਕਿ ਨਹੀਂ, ਭਰਾਓ ਪਹਿਲਾਂ ਵਰਗੀ ਏਕਤਾ ਨਹੀਂ ਹੋਣੀ। ਵੀ ਜੇ ਆਪਾਂ ਐ ਸੋਚੀਏ ਵੀ ਸਾਰੇ ਉਹ ਜਿਹੜੇ ਦੋ ਫੋਰਮ ਉੱਥੇ ਲੜਾਈ ਲੜ ਰਹੇ ਨੇ ਉਹ ਭੰਗ ਕਰ ਦੋ, ਜਾਏ ਵੀ ਤਿੰਨੇ ਫੋਰਮ ਬਾਕੀ ਭੰਗ ਕਰਕੇ ਇੱਕੋ ਫੋਰਮ ਬਣਾ ਲੈਣ, ਇਹ ਹਾਲ ਦੀ ਘੜੀ ਸੰਭਵ ਨਹੀਂਗਾ, ਕਿਉਂਕਿ ਦਿੱਲੀ ਮੋਰਚੇ ਦੇ ਵਿੱਚੋਂ ਵੀ ਕਈ ਐਸੀਆਂ ਚੀਜ਼ਾਂ ਨਿਕਲ ਕੇ ਆਈਆਂ ਜਿਨ੍ਹਾਂ ਕਾਰਨ ਕਈ ਵਖਰੇਵੇਂ, ਕਈ ਮਤਭੇਦ ਪੈਦਾ ਹੋਏ ਨੇ। ਹੁਣ ਮੈਨੂੰ ਤਾਂ ਲੱਗਦਾ ਜਿਹੜੇ ਬੰਦੇ ਐ ਕਹਿੰਦੇ ਨੇ ਵੀ ਯਾਰ ਫਿਰ ਇਕੱਠੇ ਕਿਉਂ ਨਹੀਂ ਹੁੰਦੇ, ਲੈ ਇਹਨਾਂ ਚ ਆਕੜ, ਇਹਨਾਂ ਚ ਹੰਕਾਰ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਹਾਂ ਆਗੂਆਂ 'ਚ ਸਮੱਸਿਆਵਾਂ ਹੋਣਗੀਆਂ, ਪਰ ਕਿਹਦੇ 'ਚ ਨਹੀਂ ਗੀਆਂ? ਇੱਕ ਗਲੀ ਦੇ ਵਿੱਚ ਜੇ ਦਸ ਘਰ ਨੇ ਨਾ, ਉਹਨਾਂ ਸਾਰਿਆਂ ਦੀ ਸਾਰਿਆਂ ਨਾਲ ਨਹੀਂ ਬਣਦੀ। ਘਰ 'ਚ ਜੇ ਜੀ ਨੇ ਪੰਜ ਸੱਤ, ਉਹਨਾਂ ਸਾਰਿਆਂ ਦੀ ਇੱਕ ਰਾਏ, ਇੱਕ ਸਲਾਹ ਇੱਕ ਮੁੱਦੇ ਤੇ ਨਹੀਂ ਹੁੰਦੀ। ਸਬਜ਼ੀ ਬਣਾਉਣੀ ਹੋਵੇ ਨਾ, ਤੇ ਜੇ ਪੰਜ ਜੀਆਂ ਨੂੰ ਅਲੱਗ-ਅਲੱਗ ਪੁੱਛ ਲਈਏ ਤੇ ਅਲੱਗ-ਅਲੱਗ ਦੱਸਦੇ ਨੇ। ਤੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ 'ਚ ਸੈਂਕੜੇ ਹਜ਼ਾਰਾਂ ਜਿਹੜੇ ਲੋਕ ਉਹਨਾਂ ਨਾਲ ਜੁੜੇ ਨੇ, ਕੰਮ ਕਰਦੇ ਨੇ, ਸਾਰਿਆਂ ਦੀ ਰਾਏ ਸਲਾਹ ਹੋਣੀ ਹੁੰਦੀ ਆ। ਹਵਾ ਦੇ ਵਿੱਚ ਏਕਤਾ, ਹੁਣ ਕਈ ਮੀਡੀਆ ਵਾਲੇ ਕਹਿ ਰਹੇ ਨੇ ਯਾਰ ਦੋ ਮੀਟਿੰਗਾਂ ਹੋ ਗਈਆਂ, ਪਹਿਲਾਂ ਵੀ ਤੇਰਾਂ ਤਰੀਕ ਨੂੰ ਪਾਤੜਾਂ 'ਚ ਮੀਟਿੰਗ ਹੋਈ, ਅੱਜ ਫੇਰ ਹੋਈ, ਫਿਰ ਏਕਤਾ ਕਿਉਂ ਨਹੀਂ ਨਿਕਲੀ, ਦੋ ਮੀਟਿੰਗਾਂ ਹੋ ਗਈਆਂ, ਦੋ। ਮੈਂ ਕਹਿੰਦਾ ਦੇਖੋ, ਘਰ 'ਚ ਨਿੱਕਾ ਮੋਟਾ ਕੰਮ ਕਰਨਾ ਹੋਵੇ ਨਾ, ਤੇ ਉਹਦੇ ਲਈ ਰਾਏ ਇਕੱਠੀ ਬਣਾਉਣ ਦੇ ਉੱਪਰ ਕਈ ਵਾਰੀ ਅੱਠ ਅੱਠ ਦਸ ਦਸ ਵਾਰੀ ਬਹਿਣਾ ਪੈਂਦਾ। ਨਿੱਕਾ ਜਿਹਾ ਕੰਮ ਕਰਨਾ ਹੋਵੇ, ਮਤਲਬ ਖੇਤ ਮੋਟਰ ਵਾਲੀ ਕੋਠੀ ਪਾਉਣੀ ਹੋਵੇ, ਕਿਹੜੀ ਜਗ੍ਹਾ ਨਲਕਾ ਲਵਾਉਣਾ, ਕਿਹੜੀ ਜਗ੍ਹਾ ਲਵਾਉਣਾ, ਨਿੱਕੀ ਨਿੱਕੀ ਗੱਲ ਹੀ ਕਈ ਵਾਰੀ ਪੰਜ ਪੰਜ ਸੱਤ ਸੱਤ ਵਾਰੀ ਬਹਿ ਕੇ ਸਲਾਹਾਂ ਕਰਨੀਆਂ ਪੈਂਦੀਆਂ ਨੇ। ਸੋ ਐਸੀ ਕੋਈ ਆਫਤ ਨਹੀਂ ਆਈ। ਕਿਸਾਨ ਆਗੂ ਜੋ ਕਰ ਰਹੇ ਨੇ ਉਹ ਮੇਰੇ ਖਿਆਲ ਦੇ ਨਾਲ ਸੋਚ ਸਮਝ ਕੇ ਕਰ ਰਹੇ ਨੇ। ਅਸੀਂ ਜਿਨ੍ਹਾਂ ਨੂੰ ਤਜਰਬਾ ਨਹੀਂਗਾ, ਜਿਨ੍ਹਾਂ ਨੇ ਕਦੇ ਅਗਵਾਈ ਨਹੀਂ ਕੀਤੀ, ਸੈਂਕੜੇ ਲੋਕਾਂ ਦੀ ਤਾਂ ਛੱਡੋ, ਜਿਨ੍ਹਾਂ ਕੋਲ ਟੱਬਰ ਦੀ ਅਗਵਾਈ ਨਹੀਂ ਹੈਗੀ, ਜਿਨ੍ਹਾਂ ਦੀ ਘਰ 'ਚ ਨਹੀਂ ਕੋਈ ਸੁਣਦਾ, ਉਹ ਜਦੋਂ ਸੈਂਕੜੇ ਹਜ਼ਾਰਾਂ ਬੰਦਿਆਂ ਦੀ ਅਗਵਾਈ ਕਰਨ ਵਾਲੇ ਆਗੂਆਂ ਨੂੰ ਅਸੀਂ ਘਰੇ ਬੈਠੇ ਮੱਤਾਂ ਦਿੰਨੇ ਆ, ਐਂ ਕਿਉਂ ਨਹੀਂ ਕੀਤਾ, ਉਹ ਕਿਉਂ ਨਹੀਂ ਕੀਤਾ, ਤੇ ਇਹ ਹਾਸੋਹੀਣੀਆਂ ਜੀਆਂ ਗੱਲਾਂ ਬਣਦੀਆਂ ਨੇ। ਸੋ ਮੈਨੂੰ ਲੱਗਦਾ ਅੱਗੇ ਤੁਰ ਰਹੀ ਹੈ ਗੱਲ, ਪੋਜ਼ਿਟਿਵ ਹੈ ਜੀ।
ਆਜ਼ਾਦ ਜੀ, ਮੇਰਾ ਇੱਕ ਹੋਰ ਸਵਾਲ ਆ। ਦਿੱਲੀ ਦੇ ਵਿੱਚ ਮੋਦੀ ਸਰਕਾਰ ਨੇ ਐਲਾਨ ਕੀਤਾ ਵੀ ਜੇਕਰ ਔਰਤਾਂ ਸਾਨੂੰ ਵੋਟ ਪਾਉਣਗੀਆਂ ਤਾਂ ਅਸੀਂ ਉਹਨਾਂ ਨੂੰ ਪੱਚੀ ਸੌ ਰੁਪਈਆ ਪ੍ਰਤੀ ਮਹੀਨਾ ਦੇਵਾਂਗੇ।
ਹੂੰ ਹੂੰ
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਚੰਗੀ ਗੱਲ ਹੈ। ਤੁਸੀਂ ਮੈਨੂੰ ਲੱਗਦਾ ਸੜਦੀਆਂ ਪਈਆਂ। ਵੇਖੋ, ਤੁਹਾਨੂੰ ਪੰਜਾਬ ਵਾਲੀਆਂ ਨੂੰ ਭਗਵੰਤ ਮਾਨ ਹੋਰੀ ਇੱਕ ਹਜ਼ਾਰ ਰੁਪਈਆ ਮਹੀਨਾ ਦੇ ਰਹੇ ਨੇ, ਤੁਹਾਨੂੰ ਮਿਲਦਾ ਪਿਆ ਇੱਕ ਹਜ਼ਾਰ ਤੇ ਦਿੱਲੀ ਵਾਲੀਆਂ ਭੈਣਾਂ ਨੂੰ ਮਿਲਣਾ ਪੱਚੀ ਸੌ। ਸਾੜਾ ਹੋ ਰਿਹਾ ਨਾ?
ਹਾਂਜੀ, ਜਿਵੇਂ ਸਾਨੂੰ ਹੁਣ ਮਿਲ ਰਿਹਾ ਹੈ ਹਜ਼ਾਰ ਰੁਪਈਆ ਪ੍ਰਤੀ ਮਹੀਨਾ।
ਮਿਲ ਰਿਹਾ ਨਾ?
ਹਾਂ।
ਮਿਲ ਰਿਹਾ ਨਾ?
ਹਾਂਜੀ।
ਮੈਨੂੰ ਲੱਗਦਾ ਜਿਹੜੀ ਸੋਹਣੀ ਸੋਹਣੀ ਚੁੰਨੀ ਆ ਜਾਂ ਆ ਜਿਹੜੇ ਕੱਪੜੇ ਨੇ ਉਹ ਹਜ਼ਾਰ ਰੁਪਈਏ ਵਾਲੇ ਹੋਣਗੇ।
ਹਾਂਜੀ।
ਬਸ ਜਿਵੇਂ ਦਾ ਤੁਹਾਨੂੰ ਮਿਲ ਰਿਹਾ ਨਾ ਹਜ਼ਾਰ ਰੁਪਈਆ ਮਹੀਨਾ ਪੰਜਾਬ 'ਚ, ਜਿਵੇਂ ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਬੰਨੀ ਸੀ, ਬਣੀ ਹੋਈ ਆ ਸੁੱਖੂ ਸਰਕਾਰ, ਸੁੱਖੂ ਮੁੱਖ ਮੰਤਰੀ ਆ, ਤੇ ਉੱਥੇ ਹਿਮਾਚਲ ਦੇ ਵਿੱਚ ਉਹਨਾਂ ਨੇ ਕਿਹਾ ਸੀ ਪੰਦਰਾਂ ਪੰਦਰਾਂ ਸੌ ਰੁਪਈਆ ਮਹੀਨਾ ਦੇਵਾਂਗੇ।
ਹਾਂਜੀ,
ਜਿਵੇਂ ਹਿਮਾਚਲ ਵਾਲੀਆਂ ਭੈਣਾਂ ਨੂੰ ਮਿਲ ਰਿਹਾ, ਜਿਵੇਂ ਤੁਹਾਨੂੰ ਪੰਜਾਬ ਵਾਲੀਆਂ ਭੈਣਾਂ ਨੂੰ ਮਿਲ ਰਿਹਾ, ਐਵੇਂ ਹੀ ਦਿੱਲੀ ਵਾਲੀਆਂ ਨੂੰ ਮਿਲਣਾ।
ਉਵੇਂ ਉਹਨਾਂ ਨੂੰ।
ਠੀਕ?
ਹਾਂਜੀ।
ਮੈਂ ਤੇ ਕਹੂੰਗਾ ਬਈ ਪਹਿਲਾਂ ਬੀਜੇਪੀ ਕਹਿੰਦੀ ਹੁੰਦੀ ਸੀ, ਜਦੋਂ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਐਲਾਨ ਕਰਦੇ ਸੀ ਆਹ ਫ੍ਰੀ ਦੇ ਦਾਂਗੇ, ਉਹ ਫ੍ਰੀ ਦੇ ਦਾਂਗੇ, ਤਾਂ ਉਦੋਂ ਇਹ ਇਹ ਕਹਿੰਦੇ ਹੁੰਦੇ ਸੀ ਮੁਫਤ ਕੀ ਰੇਵੜੀਆਂ ਬਾਂਟ ਰਹੇ ਹੈ, ਐਂ ਕਹਿੰਦੇ ਸੀ। ਔਰ ਹੁਣ ਕੀ ਇਹ ਮੁਫਤ ਦੀ ਰੇਵੜੀ ਨਹੀਂ ਹੈ? ਪਹਿਲੀ ਤਾਂ ਗੱਲ ਇਹ, ਪਰ ਲੋਕਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਪਰ ਮੈਂ ਦਾਅਵੇ ਨਾਲ ਕਹਿਣਾ ਇਹ ਸਭ ਉਸੇ ਤਰ੍ਹਾਂ ਦੀਆਂ ਛੁਰਲੀਆਂ ਨੇ। ਜਦੋਂ ਮੋਦੀ ਸਾਹਿਬ ਨੇ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਨਾ ਸੀ, ਪਤਾ ਤੁਹਾਨੂੰ ਕਿੰਨੇ ਕਿੰਨੇ ਪੈਸੇ ਕਹੇ ਸੀ? ਚੇਤਾ ਥੋੜਾ ਬੜਾ ਕਿ ਭੁੱਲ ਗਿਆ? ਭੁੱਲ ਗਿਆ। ਮੋਦੀ ਸਾਹਿਬ ਨੇ ਕਿਹਾ ਸੀਗਾ पंद्रह पंद्रह लाख रुपए आपके खाते में आएंगे, काला धन वापस लाएंगे और एक एक आदमी को कम से कम पंद्रह लाख तो आएंगे। ਲੋਕਾਂ ਦੇ ਖਾਤੇ ਵੀ ਖੁਲ੍ਹਾਏ, ਪਰ ਪਾਈ ਅੱਜ ਤੱਕ ਧੇਲੀ ਨਹੀਂ।
ਹਾਂਜੀ।
ਇਸੇ ਤਰ੍ਹਾਂ ਹੀ ਔਰਤਾਂ ਨੂੰ ਪੱਚੀ ਸੌ ਰੁਪਈਆ ਇਹਨਾਂ ਨੇ ਦੇਣਾ, ਕਿਸੇ ਨੂੰ ਚਵਾਨੀ ਨਹੀਂ ਮਿਲਣੀ। ਪੰਜਾਬ ਵਾਲੀਆਂ ਭੈਣਾਂ ਤੁਸੀਂ ਸਾਰੀਆਂ, ਤੁਸੀਂ ਜਿਹੜੇ ਭਗਵੰਤ ਮਾਨ ਸਾਹਿਬ ਹੋਰਾਂ ਨੇ ਗਰੰਟੀਆਂ ਕੀਤੀਆਂ ਸੀ, ਉਹਨਾਂ ਗਰੰਟੀਆਂ 'ਚ ਗਰੰਟੀ ਸੀ ਕਿ ਹਰ ਮਹੀਨੇ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ। ਉਦੋਂ ਬਾਅਦ ਦੋ ਤਿੰਨ ਵੋਟਾਂ ਲੰਘ ਗਈਆਂ, ਲੋਕ ਸਭਾ ਦੀਆਂ ਆ ਗਈਆਂ, ਜਿਮਣੀ ਚੋਣਾਂ ਆ ਗਈਆਂ। ਹਰ ਵੋਟਾਂ ਵੇਲੇ ਆਮ ਆਦਮੀ ਪਾਰਟੀ ਕਹਿ ਛੱਡਦੀ ਆ ਬਈ ਦੇਵਾਂਗੇ। ਭਗਵੰਤ ਮਾਨ ਨੇ ਪਿੱਛੇ ਜਿਹਾ ਕਿਹਾ ਸੀਗਾ ਬਈ ਹਜ਼ਾਰ ਨਹੀਂ ਅਸੀਂ ਗਿਆਰਾਂ ਸੌ ਦੇਵਾਂਗੇ। ਊਠ ਦਾ ਬੁੱਲ ਹੈ, ਲਮਕੀ ਜਾਂਦਾ ਹੈ, ਜਦੋਂ ਡਿੱਗੇਗਾ ਵੇਖਾਂਗੇ। ਉਹ ਪੰਜਾਬੀ ਦੀ ਇੱਕ ਪੁਰਾਣੀ ਕਹਾਵਤ ਹੈ, ਆਖੇ ਹੱਥੋਂ ਕੁਛ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬੱਚਾ ਤੇਰਾ ਹੀ ਹੈ, ਸਭ ਕੁਝ ਤੇਰਾ ਹੀ ਹੈ। ਉਹ ਹਾਲ ਇਹਨਾਂ ਸਰਕਾਰਾਂ ਦਾ। ਦੇਖੋ, ਇਹਨਾਂ ਪਾਰਟੀਆਂ ਨੇ ਕਦੇ ਕੁਛ ਨਹੀਂ ਦੇਣਾ। ਜੇ ਲੋਕਾਂ ਨੂੰ ਕਦੇ ਕੁਛ ਦਿੱਤਾ ਕਈ ਵਾਰੀ ਬੜੇ ਇਹ ਕਹਿੰਦੀਆਂ ਪਾਰਟੀਆਂ, ਅਕਾਲੀ ਦਲ ਵਾਲੇ ਕਹਿੰਦੇ ਹੁੰਦੇ ਆ ਬਾਦਲ ਸਾਹਿਬ ਨੇ ਲੋਕਾਂ ਨੂੰ ਆਹ ਦਿੱਤਾ, ਕਾਂਗਰਸ ਵਾਲੇ ਕਹਿੰਦੇ ਹੁੰਦੇ ਸੀ ਕੈਪਟਨ ਸਾਹਿਬ ਨੇ ਲੋਕਾਂ ਨੂੰ ਆਹ ਦਿੱਤਾ, ਉਹ ਆਮ ਆਦਮੀ ਵਾਲੇ ਕਹਿੰਦੇ ਕੇਜਰੀਵਾਲ ਸਾਹਿਬ ਨੇ ਆਹ ਦਿੱਤਾ। ਨਾ ਕਿਸੇ ਬਾਦਲ ਨੇ ਦਿੱਤਾ, ਨਾ ਕੈਪਟਨ ਨੇ ਦਿੱਤਾ, ਨਾ ਕਿਸੇ ਕੇਜਰੀਵਾਲ ਨੇ ਦਿੱਤਾ। ਲੋਕਾਂ ਦਾ ਪੈਸਾ ਲੋਕਾਂ ਦੇ ਟੈਕਸਾਂ ਨਾਲ ਖਜ਼ਾਨੇ 'ਚ ਇਕੱਠਾ ਹੁੰਦਾ ਤੇ ਉਹਦੇ ਵਿੱਚੋਂ ਕੁਝ ਕੁ ਜੇ ਲੋਕਾਂ ਨੂੰ ਦੇ ਦਿੰਦੇ ਨੇ, ਕੋਈ ਬਿੱਲ ਮਾਫ ਕਰਤਾ ਜਾਂ ਕੁਝ ਕਰਤਾ, ਤਾਂ ਇਹ ਇਹ ਆਪਦੀ ਜੇਬ 'ਚੋਂ ਨਹੀਂ ਦਿੰਦੇ, ਉਹ ਤਾਂ ਲੋਕਾਂ ਦੇ ਟੈਕਸਾਂ ਦਾ ਪੈਸਾ। ਤੇ ਜੇ ਉਹਦੇ 'ਚੋਂ ਕੁਝ ਹਿੱਸਾ ਲੋਕਾਂ ਨੂੰ ਦੇਤਾ ਤਾਂ ਕੋਈ ਲੋਕਾਂ ਸਿਰ ਅਹਿਸਾਨ ਨਹੀਂ ਕੀਤਾ। ਆ ਲੋਕਾਂ ਦੇ ਸਿਰੋਂ ਤਾਂ ਇਹ ਪਲਦੇ ਨੇ। ਜਿੰਨੇ ਜਦੋਂ ਇਹ ਮੰਤਰੀ ਬਣ ਗਏ ਜਾਂ ਐਮਐਲਏ ਬਣ ਜਾਂਦੇ ਨੇ, ਇਹਨਾਂ ਨੂੰ ਜਿਹੜੀਆਂ ਤਨਖਾਹਾਂ ਮਿਲਦੀਆਂ, ਜਿਹੜੇ ਭੱਤੇ ਮਿਲਦੇ ਆ, ਜਿਹੜੇ ਇਹਨਾਂ ਦੇ ਟੱਬਰਾਂ ਦਾ ਪਾਲਣ ਪੋਸ਼ਣ ਹੁੰਦਾ, ਉਹ ਸਾਰਾ ਕੁਝ ਲੋਕਾਂ ਦੀ ਜੇਬ 'ਚ ਹੁੰਦਾ। ਇਹ ਕੌਣ ਨੇ ਕਹਿਣ ਵਾਲੇ ਅਸੀਂ ਲੋਕਾਂ ਨੂੰ ਆਹ ਆਹ ਦਿੱਤਾ? ਆ ਜਿਹੜਾ ਮਾੜਾ ਜਿਹਾ ਮੰਤਰੀ ਦੀ ਕੁਰਸੀ ਤੇ ਬਹਿ ਜਾਂਦਾ, ਉਹਦੇ ਹਵਾਸ ਹੀ ਨਹੀਂ ਕਾਇਮ ਰਹਿੰਦੇ। ਉਹ ਕਹਿਣ ਲੱਗ ਪੈਂਦਾ ਅਸੀਂ ਲੋਕਾਂ ਨੂੰ ਆਹ ਦੇ ਰਹੇ ਹਾਂ। ਤੁਸੀਂ ਕੌਣ ਹੁੰਦੇ ਦੇਣ ਵਾਲੇ? ਲੋਕ ਤੁਹਾਨੂੰ ਦੇ ਰਹੇ ਨੇ। ਜਿੰਨਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਂਦਾ, ਉਹ ਸਾਰਾ ਲੋਕਾਂ ਦੇ ਟੈਕਸ ਲੱਗ ਕੇ ਜਾਂਦਾ। ਲੋਕਾਂ ਨੂੰ ਵੀ ਕਈਆਂ ਨੂੰ ਨਹੀਂ ਪਤਾ, ਇੱਕ ਮਜ਼ਦੂਰ ਪਰਿਵਾਰ ਵੀ ਸਰਕਾਰ ਨੂੰ ਇੱਕ ਦਿਨ ਦੇ ਵਿੱਚ ਸੌ ਰੁਪਏ ਦੇ ਕਰੀਬ ਟੈਕਸ ਦਿੰਦਾ, ਸੌ ਰੁਪਏ ਦੇ। ਕੱਲੇ ਡੀਜ਼ਲ ਤੇ ਪੈਟਰੋਲ ਦੇ ਉੱਪਰ ਪੰਜਾਹ ਸੱਠ ਰੁਪਏ ਟੈਕਸ ਆ ਇੱਕ ਲੀਟਰ ਤੇ, ਤੇ ਲੀਟਰ ਕੁ ਤਾਂ ਡੀਜ਼ਲ ਪੈਟਰੋਲ ਸਾਰੇ ਹੀ। ਮੇਰੇ ਮਜ਼ਦੂਰ ਪਰਿਵਾਰ ਵੀ ਜੇ ਦਿਹਾੜੀ ਮਜ਼ਦੂਰੀ ਜਾਂਦਾ ਕਿਤੇ ਵਿਚਾਰਾ, ਉਹ ਵੀ ਡੀਜ਼ਲ ਪੈਟਰੋਲ ਬਾਲ ਲੈਂਦਾ, ਠੀਕ ਹੈ। ਹਰ ਚੀਜ਼ ਤੇ ਤਾਂ ਟੈਕਸ ਆ। ਪੈਸਾ ਲੋਕਾਂ ਦਾ ਖਜ਼ਾਨੇ 'ਚ ਜਾਂਦਾ ਟੈਕਸਾਂ ਰਾਹੀਂ, ਉਹਦੇ ਵਿੱਚੋਂ ਕੁਝ ਮਾੜਾ ਮੋਟਾ ਲੋਕਾਂ ਤੇ ਲਾ ਕੇ ਬਾਕੀ ਛਕ ਛਕਾ ਹੋ ਜਾਂਦਾ ਤੇ ਆਖੇ ਜੀ ਅਸੀਂ ਦਿੱਤਾ। ਸੋ ਇਹ ਜਿਹੜਾ ਪੱਚੀ ਸੌ ਰੁਪਈਆ ਬੀਜੇਪੀ ਨੇ ਐਲਾਨਿਆ ਨਾ ਦਿੱਲੀ 'ਚ ਵੀ ਹਰ ਇੱਕ ਔਰਤ ਨੂੰ ਦੇਵਾਂਗੇ, ਇਹ ਸਭ ਵੋਟਾਂ ਬਟੋਰਨ ਦੇ ਤਰੀਕੇ ਨੇ। ਪਹਿਲਾਂ ਆਮ ਆਦਮੀ ਪਾਰਟੀ ਨੇ ਵੀ ਦਿੱਲੀ 'ਚ ਕਿਹਾ ਵੀ ਅਸੀਂ ਔਰਤਾਂ ਨੂੰ ਸਨਮਾਨ ਯੋਜਨਾ, ਉਹਨਾਂ ਨੇ ਵੀ ਐਲਾਨਿਆ। ਫਿਰ ਇਹੋ ਜੀ ਗ੍ਰੰਥੀ ਸਿੰਘਾਂ ਨੂੰ ਤੇ ਪੁਜਾਰੀਆਂ ਨੂੰ ਅਠਾਰਾਂ ਹਜ਼ਾਰ ਮਹੀਨਾ ਤਨਖਾਹ ਦਿਆ ਕਰਾਂਗੇ, ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ। ਵੀ ਪੰਜਾਬ 'ਚ ਤੁਹਾਡੀ ਸਰਕਾਰ ਹੈ, ਇੱਥੇ ਦੇ ਲਓ ਪਹਿਲਾਂ, ਕਿ ਜਿੱਥੇ ਵੋਟਾਂ ਲੈਣੀਆਂ ਉੱਥੇ ਹੀ ਦੇਣੀ ਆ। ਪੰਜਾਬ 'ਚ ਕਿਹੜਾ ਗ੍ਰੰਥੀ ਸਿੰਘ ਹੈ ਨਹੀਂ, ਪੁਜਾਰੀ ਹੈ ਨਹੀਂ, ਦਓ ਇੱਥੇ। ਤੇ ਫਿਰ ਸਭ ਤੋਂ ਵੱਡੀ ਗੱਲ, ਮੁਸਲਮ ਭਾਈਚਾਰਾ ਵੀ ਇਸ ਦੇਸ਼ 'ਚ ਬਹੁਤ ਵੱਡੀ ਆਬਾਦੀ ਹੈ, ਸਿੱਖ ਆਬਾਦੀ ਨਾਲੋਂ ਜ਼ਿਆਦਾ ਆਬਾਦੀ ਮੁਸਲਮ ਭਾਈਚਾਰੇ ਦੀ ਹੈ। ਹੋਰ ਧਰਮ ਨੇ, ਉਹਨਾਂ ਦੇ ਧਾਰਮਿਕ ਆਗੂਆਂ ਨੂੰ ਕਿਉਂ ਨਹੀਂ ਦੇਣਾ? ਜੇ ਪੁਜਾਰੀਆਂ ਨੂੰ ਦੇਣਾ, ਗ੍ਰੰਥੀ ਸਿੰਘਾਂ ਨੂੰ ਦੇਣਾ, ਤਾਂ ਉਹਨਾਂ ਨੂੰ ਵੀ ਦੇਣਾ ਚਾਹੀਦਾ। ਉਹਨਾਂ ਦਾ ਨਾਂ ਜਾਣ ਕੇ ਨਹੀਂ ਲੈਂਦੇ। ਇਹ ਆ ਫਿਰਕਾ ਪ੍ਰਸਤੀ ਦੀ ਰਾਜਨੀਤੀ, ਕੋਈ ਮੰਨੇ ਜਾਂ ਨਾ ਮੰਨੇ, ਹੈਗੀ ਆ।
ਆਜ਼ਾਦ ਜੀ, ਮੇਰਾ ਤੀਜਾ ਇਹ ਸਵਾਲ ਆ, ਦੋ ਸਾਲ ਪਹਿਲਾਂ ਮੋਦੀ ਜਦੋਂ ਪੰਜਾਬ ਵਿੱਚ ਆਇਆ ਸੀ ਤੇ ਕਿਸਾਨਾਂ ਨੇ ਉਹਨਾਂ ਦਾ ਵਿਰੋ- ਵਿਰੋਧ ਕੀਤਾ ਸੀ, ਤੇ ਹੁਣ ਉਹਨਾਂ ਕਿਸਾਨਾਂ ਦੇ ਉੱਪਰ ਇਰਾਦਾ ਕਤਲ ਦਾ ਮਾਮਲਾ ਆ ਰਿਹਾ, ਤੇ ਮੁੱਦਾ ਕੀ ਆ?
ਦੇਖੋ ਜੀ, ਮੁੱਦਾ ਪ੍ਰਦੀਪ ਜੀ ਇਹ ਹੈ ਕਿ ਮੋਦੀ ਸਾਹਿਬ ਜਦੋਂ ਆਏ ਸੀ ਉਦੋਂ ਚੰਨੀ ਮੁੱਖ ਮੰਤਰੀ ਹੁੰਦੇ ਸੀ। ਦਿੱਲੀ ਅੰਦੋਲਨ ਨੂੰ ਅਜੇ ਥੋੜਾ ਜਿਹਾ ਟਾਈਮ ਬੀਤਿਆ ਸੀ। ਦਿੱਲੀ ਅੰਦੋਲਨ ਜਿਹੜੇ ਉਦੋਂ ਉਦੋਂ ਮੋਦੀ ਸਾਹਿਬ ਹੋਰਾਂ ਨੇ ਤਿੰਨੇ ਕਾਨੂੰਨ ਮਾਫੀ ਮੰਗ ਕੇ ਅਜੇ ਵਾਪਸ ਲਏ ਹੀ ਸੀ ਤੇ ਜਿਹੜੀਆਂ ਬਚਦੀਆਂ ਮੰਗਾਂ ਸੀ ਉਹ ਪਈਆਂ ਸੀ। ਤੇ ਮੋਦੀ ਸਾਹਿਬ ਪੰਜਾਬ ਫਿਰੋਜ਼ਪੁਰ ਦੇ ਵਿੱਚ ਉਹਨਾਂ ਨੇ ਆਉਣਾ ਸੀਗਾ, ਆ ਗਏ ਉਹ। ਚਲੋ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਅਸੀਂ ਮਤਲਬ ਜਿਵੇਂ ਰੋਸ ਪ੍ਰਦਰਸ਼ਨ ਕਰਦੀਆਂ ਜਥੇਬੰਦੀਆਂ ਆਮ ਹੀ ਪੂਰੀ ਦੁਨੀਆ ਦੇ ਵਿੱਚ ਮੰਤਰੀਆਂ ਨੂੰ ਲੋਕ ਕਿਤੇ ਕਾਲੇ ਝੰਡੇ ਵਿਖਾਉਂਦੇ ਆ, ਕਿਤੇ ਰੋਸ ਵਜੋਂ ਕੁਝ, ਇਸੇ ਤਰ੍ਹਾਂ ਕੁਝ ਲੋਕ ਸੜਕਾਂ ਦੇ ਆਸੇ-ਪਾਸੇ ਖੜੇ ਸੀ। ਤੇ ਉਸ ਵਕਤ ਮੋਦੀ ਸਾਹਿਬ ਜਦੋਂ ਫਿਰੋਜ਼ਪੁਰ ਦੇ ਨੇੜੇ ਆਏ ਤਾਂ ਕੁਝ ਦੂਰੀ ਤੋਂ ਉਹਨਾਂ ਦੀ ਜਿਹੜੀ ਸਿਕਿਉਰਿਟੀ ਸੀ ਉਹਨਾਂ ਨੂੰ ਵਾਪਸ ਲੈ ਗਈ ਜਾਂ ਮੋਦੀ ਸਾਹਿਬ ਆਪ ਵਾਪਸ ਚਲੇ ਗਏ। ਫੈਸਲਾ ਹੋ ਗਿਆ ਵੀ ਉੱਥੇ ਜਿੱਥੇ ਪੰਡਾਲ ਲੱਗਾ ਉੱਥੇ ਨਹੀਂ ਜਾਣਾ। ਹੁਣ ਖਬਰ ਇਹ ਆ ਰਹੀ ਆ ਕਿ ਇੰਨੇ ਟਾਈਮ ਬਾਅਦ ਉਹ ਜਿਹੜੇ ਕਿਸਾਨ ਆਸੇ-ਪਾਸੇ ਸੜਕਾਂ ਤੇ ਖੜੇ ਸੀ ਉਹਨਾਂ ਚੋਂ ਛੱਬੀ ਸਤਾਈ ਦੇ ਉੱਪਰ ਇਰਾਦਾ ਕਤਲ ਦਾ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰ ਲਿਆ ਗਿਆ। ਹੁਣ ਇਹਦੇ ਉੱਪਰ ਕਿਸਾਨ ਕੀ ਕਹਿ ਰਹੇ ਨੇ? ਕਿਸਾਨ ਕਹਿ ਰਹੇ ਨੇ ਵੀ ਹੱਦ ਹੋ ਗਈ, ਅਸੀਂ ਇਰਾਦਾ ਕਤਲ ਕਰਨ ਨਾਲ ਤਾਂ ਕਦੇ ਅਸੀਂ ਤਾਂ ਮੋਦੀ ਸਾਹਿਬ ਨੂੰ ਛੂਹਣ ਦੇ ਇਰਾਦੇ ਨਾਲ ਵੀ ਨਹੀਂ ਗਏ, ਅਸੀਂ ਤਾਂ ਸਿਰਫ ਇਹ ਵਿਖਾਵਾ ਕਰ ਰਹੇ ਸੀ ਕਿ ਸਾਨੂੰ ਤੁਹਾਡੀਆਂ ਨੀਤੀਆਂ ਨਾਲ, ਪਾਲਿਸੀਆਂ ਨਾਲ ਰੋਸ ਹੈ। ਉਹ ਸੜਕਾਂ ਦੇ ਆਸੇ-ਪਾਸੇ ਅਸੀਂ ਖੜੇ ਸੀ, ਇੰਨੀ ਉਹਨਾਂ ਦੀ ਸਿਕਿਉਰਿਟੀ ਹੁੰਦੀ, ਉਹਨਾਂ ਉਹਨਾਂ ਦੇ ਨੇੜੇ ਤਾਂ ਚਿੜੀ ਨਹੀਂ ਭਟਕ ਸਕਦੀ। ਇਰਾਦਾ ਕਤਲ ਮਤਲਬ ਇੱਕ ਫੁੱਲ ਤੱਕ ਵੀ ਕਿਸਾਨ ਕਹਿੰਦੇ ਆ ਮੋਦੀ ਸਾਹਿਬ ਨੂੰ ਵੱਜਾ ਨਹੀਂਗਾ ਤੇ ਇਰਾਦਾ ਕਤਲ ਕਿਵੇਂ ਹੋ ਗਿਆ? ਉਹ ਕਹਿੰਦੇ ਜੇਕਰ ਡੈਮੋਕ੍ਰੈਟਿਕ ਤਰੀਕੇ ਨਾਲ, ਲੋਕਤੰਤਰ ਤਰੀਕੇ ਨਾਲ ਰੋਸ ਜ਼ਾਹਰ ਕਰਨਾ ਵੀ ਇਰਾਦਾ ਕਤਲ ਹੈ। ਕਿਸਾਨ ਆਗੂ ਕਹਿ ਰਹੇ ਨੇ, ਸਰਜੀਤ ਸਿੰਘ ਫੂਲ, ਬਲਦੇਵ ਸਿੰਘ ਜੀਰਾ ਤੇ ਹੋਰ ਕਾਫੀ ਸਾਰੇ ਕਿਸਾਨ ਆਗੂਆਂ ਦੇ ਇਸ ਮੁੱਦੇ ਤੇ ਰੁਲਦੂ ਸਿੰਘ ਮਾਨਸਾ ਦਾ ਬਿਆਨ ਆਇਆ। ਉਹ ਕਹਿੰਦੇ ਕਿ ਵੇਖੋ ਇਹ ਬਿਲਕੁਲ ਗਲਤ ਆ ਔਰ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਸਾਰੀਆਂ ਨੇ ਕਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹ ਗਲਤ ਆ। ਇੱਥੋਂ ਤੱਕ ਕਹਿ ਰਹੇ ਕਿਸਾਨ ਆਗੂ, ਉਹ ਕਹਿੰਦੇ ਮੋਦੀ ਸਾਹਿਬ ਵਾਪਸ ਇਸ ਕਰਕੇ ਨਹੀਂ ਗਏ ਸੀ ਵੀ ਕਿਸਾਨਾਂ ਤੋਂ ਖਤਰਾ ਸੀ, ਇਸ ਕਰਕੇ ਵਾਪਸ ਗਏ ਸੀ ਵੀ ਪੰਡਾਲ 'ਚ ਬੰਦੇ ਨਹੀਂ ਸੀ, ਪੰਡਾਲ ਖਾਲੀ ਸੀ, ਕੁਰਸੀਆਂ ਖਾਲੀ ਸੀ, ਪ੍ਰਧਾਨ ਮੰਤਰੀ ਆਇਆ ਹੋਵੇ, ਲੋਕ ਇਕੱਠੇ ਨਾ ਹੋਏ ਹੋਣ, ਕਿੰਨੀ ਵੱਡੀ ਬੇਇੱਜ਼ਤੀ ਆ। ਕਹਿੰਦੇ ਨੇੜੇ ਆ ਕੇ ਜਦੋਂ ਪਤਾ ਲੱਗਿਆ ਵੀ ਉੱਥੇ ਤਾਂ ਯਾਰ ਹੈ ਹੀ ਕੋਈ ਨਹੀਂ ਗੇ, ਥੋੜੇ ਜਿਹੇ ਆਏ ਬੰਦੇ ਉਹ ਜਿਹੜੇ ਬੀਜੇਪੀ ਨਾਲ ਜੁੜੇ ਆ। ਤਾਂ ਫਿਰ ਨਮੋਸ਼ੀ ਮਾਰੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਕਿਹਾ, ਉਹ ਕਹਿੰਦਾ ਉਹ ਵਾਪਸ ਗਏ ਆ, ਅਸੀਂ ਉਹਨਾਂ ਤੇ ਕੋਈ ਹਮਲਾ ਨਹੀਂ ਕੀਤਾ, ਕਿਤੇ ਉਹਨਾਂ ਤੇ ਕੋਈ ਹਮਲਾ ਨਹੀਂ ਹੋਇਆ। ਤੇ ਅੱਜ ਜਿਹੜਾ ਇਹ ਕੇਸ ਕਿਸਾਨ ਆਗੂ ਕਹਿ ਰਿਹਾ ਕਿ ਇਹ ਜਿਹੜਾ ਤਿੰਨ ਸੌ ਸੱਤ ਦਾ ਪਾਇਆ ਜਾ ਰਿਹਾ ਹੈ, ਇਹਦੇ ਉੱਪਰ ਦੁਬਾਰਾ ਵਿਚਾਰ ਹੋਣੀ ਚਾਹੀਦੀ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਇਹ ਠੀਕ ਨਹੀਂਗਾ। ਔਰ ਜਿਨ੍ਹਾਂ ਵੀਰਾਂ ਭੈਣਾਂ ਨੇ ਅੱਜ ਦਾ ਇਹ ਲਾਈਵ ਸੁਣਿਆ, ਧੰਨਵਾਦ। ਮੈਂ ਫਿਰ ਕਹਿ ਦਿਆਂ, ਤੁਸੀਂ ਸ਼ੁਰੂ ਚ ਗੱਲ ਸ਼ੁਰੂ ਕੀਤੀ ਸੀ ਵੀ ਮੈਂ ਇਕੱਠਾ ਜਿਹਾ ਹੋਇਆ ਪਿਆ, ਮੈਂ ਲਾਸਟ ਤੇ ਕਹਿ ਦਿਆਂ ਵੀ ਪ੍ਰਦੀਪ ਹੋਰਾਂ ਨੇ ਆ ਲਾਈਵ ਖਤਮ ਹੋਣ ਤੋਂ ਬਾਅਦ ਹੁਣੇ ਟੋਪੀ ਵੀ ਪਾ ਲੈਣੀ ਆ, ਇੱਕ ਕੋਟੀ ਵੀ ਹੋਰ ਪਾ ਲੈਣੀ ਆ। ਤੇ ਠੰਡ ਸਾਰਿਆਂ ਨੂੰ ਲੱਗਦੀ ਆ, ਮੇਰੇ ਖਿਆਲ ਨਾਲ ਰਜਾਈਆਂ 'ਚ ਇਕੱਠੇ ਤੁਸੀਂ ਵੀ ਹੋਏ ਪਏ ਹੋਵੋਗੇ, ਰਜਾਈ ਵੀ ਨਿੱਘੀ ਨਹੀਂ ਹੁੰਦੀ ਚੱਜ ਨਾਲ।
ਜਿਉਂਦੇ ਰਹੋ, ਵਸਦੇ ਰਹੋ। ਬਹੁਤ ਧੰਨਵਾਦ, ਮਿਹਰਬਾਨੀ।